ਉੱਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ, ਇੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ ਜਿਹਦਾ ਕਿ ਨੰਬਰ ਗੁਰਦਾਸਪੁਰ ਦਾ ਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ, ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ 'ਚ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ।
ਨਾਮ ਦੱਸੋ ਭਾਜੀ ਪਹਿਲੇ।
ਭਾਜੀ ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ ਤੇ ਮੇਰਾ ਆਪਣਾ ਭੂਆ ਦਾ ਬੇਟਾ ਸੀਗਾ ਜਿਹੜਾ ਕੱਲ੍ਹ ਆਪਣਾ ਸ਼ਾਮ ਇੱਥੇ ਅ, ਤਾਰਾਂ ਆਪਣਾ ਜਿਹੜਾ ਆਪਣਾ ਬਾਹਰ ਵੱਡਾ ਹਾਈਵੇ ਹੈ ਜੀ ਚਮਰੰਗ ਰੋਡ ਦੇ ਥੱਲੇ, ਉੱਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ। ਇੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ ਜਿਹਦਾ ਕਿ ਨੰਬਰ ਗੁਰਦਾਸਪੁਰ ਦਾ ਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ, ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ 'ਚ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ। ਭੱ- ਭੱਜਣ ਤੋਂ ਬਾਅਦ ਇਹ ਹੈ ਜੀ ਫਿਰ ਮਤਲਬ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਜਿਹੜੇ ਰਾਹਗੀਰ ਨੇ ਉਹਨਾਂ ਨੇ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਉੱਥੇ ਫਿਰ ਮਤਲਬ ਦਬੋਚਿਆ। ਦਬੋਚਣ ਤੋਂ ਬਾਅਦ ਫਿਰ ਪੁਲਿਸ ਨੂੰ ਪੇਸ਼ ਮਤਲਬ ਫੜਾਇਆ ਜੀ। ਤੇ ਹੁਣ ਮਤਲਬ ਮੰਨ ਲਓ ਇਸ ਚੱਕਰ ਦੇ ਵਿੱਚ ਉਹ ਬੰਦੇ ਨੇ ਸ਼ਰਾਬ ਵੀ ਪੂਰੀ ਪੀਤੀ ਹੋਈ ਹੈ ਜਿਹੜਾ ਗ- ਗੱਡੀ ਚਲਾ ਰਿਹਾ, ਤੇ ਉਹ ਉਹਦੇ ਨਾਲ ਜਿਹੜਾ ਕੋ ਪੈਸੇਂਜਰ ਆ ਉਹ ਆਪਣੇ ਮੂੰਹ ਸਵੇਰੇ ਸਾਨੂੰ ਇੱਥੇ ਦੱਸਦਾ ਜੀ ਕਿ ਵੀ ਮੈਂ ਅਸੀਂ ਨਾਲ ਬੈਠੇ ਸੀ, ਅਸੀਂ ਦਾਰੂ ਪੀਂਦੇ ਪਏ ਸੀਗੇ ਜੀ। ਤੇ ਉਸ ਤੋਂ ਬਾਅਦ ਮਤਲਬ ਮੰਨ ਲਓ ਸਾਡਾ ਅ, ਅ, ਫਿਰ ਅਸੀਂ ਮਤਲਬ ਮੰਨ ਲਓ ਸਾਡੇ ਕੋਲ ਗੱਡੀ ਚੜ੍ਹ ਗਈ ਹੈ ਮੁੰਡੇ ਦੇ ਉੱਪਰ ਤੇ ਉਸ ਤੋਂ ਬਾਅਦ ਅਸੀਂ ਭੱਜ ਗਏ ਹਾਂ। ਤੇ ਇਹ ਹੁਣ ਪੁਲਿਸ ਕਹਿੰਦੀ ਹੈ ਜੀ ਅਸੀਂ ਇਹਨੂੰ ਫੜਿਆ, ਤੇ ਸਾਡੇ 'ਤੇ ਮਤਲਬ ਮੰਨ ਲਓ ਦੋਵਾਂ ਗੱਲਾਂ 'ਚ ਫਰਕ ਇਹ ਹੈ ਜੀ ਕਿ ਮਤਲਬ ਮੰਨ ਲਓ ਆਪਣਾ ਇਹ ਸਾਡੇ ਲਈ ਤਾਂ ਫਿਰ ਹਿੱਟ ਐਂਡ ਰਨ ਵਾਲਾ ਮਸਲਾ ਜੀ। ਤੇ ਇਹ ਹੁਣ ਮਤਲਬ ਮੰਨ ਲਓ ਜਿਹੜੀ ਇਹਨਾਂ ਨੇ ਧਾਰਾ ਦੇ ਅੰਦਰ ਪਰਚਾ ਦਿੱਤਾ ਇੱਕ ਸੌ ਛੇ, ਉਹਦੇ 'ਚ ਮਤਲਬ ਮੰਨ ਲਓ ਇਹਦੀ ਮੌਕੇ 'ਤੇ ਇੱਥੇ ਥਾਣੇ ਤੋਂ ਜਮਾ- ਜ਼ਮਾਨਤ ਹੋ ਜਾਣੀ ਹੈ, ਜੋ ਕਿ ਸਾਡੇ ਲਈ ਮਤਲਬ ਮੰਨ ਲਓ ਅਸੀਂ ਵਿਕਟਿਮ ਫੈਮਿਲੀ ਹਾਂ, ਸਾਨੂੰ ਇਹ ਚੀਜ਼ ਮਤਲਬ ਐਡਮਿਜ਼ੇਬਲ ਨਹੀਂ ਹੈ ਜੀ। ਸ- ਅਸੀਂ ਮਤਲਬ ਇਸ ਚੀਜ਼ ਨਾਲ ਸਾਡਾ ਰੋਸ ਹੈ, ਸਾਡੇ ਨਾਲ ਮਤਲਬ ਨਿਆਂ ਨਹੀਂ ਹੋਇਆ ਜੀ। ਮਤਲਬ ਮੰਨ ਲਓ ਸਾਡਾ ਬੱਚਾ ਚਲਾ ਗਿਆ, ਸਾਡਾ ਭਰਾ ਚਲਾ ਗਿਆ, ਔਰ ਮਤਲਬ ਮੰਨ ਲਓ ਕਲਪਰੇਟ ਜਿਹੜਾ ਉਹਦੀ ਰਾਤ ਦੀ ਦਾਰੂ ਲੱਥੀ ਹੈ।
ਕਿੰਨੀ ਉਮਰ ਸੀ ਜੀ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ?
ਚਾਲੀ ਸਾਲ ਉਹਨਾਂ ਦੀ ਮਤਲਬ ਏਜ ਸੀਗੀ ਜੀ।
ਕਿੰਨੇ ਬੱਚੇ ਸੀ ਉਹਨਾਂ ਦੇ?
ਇੱਕ ਬੇ- ਇੱਕ ਬੇਟੀ ਹੈ ਜੀ ਪੰਜ ਸਾਲ ਦੀ ਉਹਨਾਂ ਦੀ। ਤੇ ਮਤਲਬ ਮੰਨ ਲਓ ਅ, ਜਿਸ ਤਰ੍ਹਾਂ ਹੈਂਡ ਟੂ ਮਾਊਥ ਚੱਲਣ ਵਾਲੀ ਫੈਮਿਲੀ ਹੈ ਜੀ। ਮਤਲਬ ਮੁੰਡਾ ਮੁੰਡਾ ਡੇਲੀ ਆਪਣੀ ਬ੍ਰੈਡ ਅਰਨ ਕਰਦਾ ਤੇ ਸ਼ਾਮ ਨੂੰ ਖਾਂਦਾ ਜੀ।
ਕਿਹਦੇ ਤੇ ਕਿਹਦੇ ਤੇ ਸਵਾਰ ਹੈਗੇ ਸੀ, ਆ ਰਹੇ ਸੀ ਉਹ?
ਇਹ ਆਪਣੀ ਬਾਈਕ ਤੇ ਸੀਗਾ ਜੀ, ਆਪਣਾ ਇਹਦਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ, ਉੱਤੇ ਆ ਰਿਹਾ ਸੀਗਾ ਜੀ ਇਹ।
ਅੱਛਾ ਜੀ।
ਹਾਂਜੀ, ਰੁਮਾਲਾ ਸਾਹਿਬ ਆਪਣਾ ਡਿਲੀਵਰ ਕਰਦਾ ਸੀ, ਰੁਮਾਲੇ ਸਾਹਿਬ ਦਾ ਕੰਮ ਸੀ, ਗੁਰੂ ਸਾਹਿਬ ਦੀਆਂ ਪੋਸ਼ਾਕਾਂ ਜਿਹੜੀਆਂ ਹੁੰਦੀਆਂ ਜੀ।
ਅੱਛਾ ਜੀ।
ਉਸ ਸਿਲਸਿਲੇ ਦੇ ਵਿੱਚ ਮਤਲਬ ਮੰਨ ਲਓ ਆਪਣੇ ਕੰਮ ਲਈ ਜਾ ਰਿਹਾ ਸੀਗਾ ਤੇ ਜਿਸ ਜਿਸ ਦੌਰਾਨ ਮਤਲਬ ਆਉਂਦੇ ਜਾਂਦੇ ਇਹਨੂੰ ਪਿੱਛੋਂ ਹਿੱਟ ਕੀਤਾ ਤੇ ਮਤਲਬ ਮੰਨ ਲਓ ਮੁੰਡਾ ਜਿਹੜਾ ਸਾਡਾ ਮੌਕੇ ਤੇ ਮਤਲਬ ਡੈਥ ਹੋ ਗਈ ਆ।
ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਮੰਗ ਅਸੀਂ ਇਹੀ ਕਰਦੇ ਜੀ, ਸਾਡੇ ਨਾਲ ਮਤਲਬ ਨਿਆਂ ਹੋਣਾ ਚਾਹੀਦਾ ਜੀ। ਮਤਲਬ ਮੰਨ ਲਓ ਅਸੀਂ ਤਾਂ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਪਏ ਹਾਂ ਜੀ। ਸਾਡਾ ਮਤਲਬ ਮੰਨ ਲਓ ਜੋ ਰਾਈਟਸ ਬਣਦੇ ਆ ਸਾਡੇ ਲਈ ਤਾਂ ਮਤਲਬ ਮੰਨ ਲਓ ਸਾਡੇ ਭਰਾ ਦਾ ਕਾਤਲ ਆ ਜੀ। ਮੰਨ ਲਓ ਉਹਨੇ ਬੰਦਾ ਥੱਲੇ ਦਿੱਤਾ ਜਿਹਨੂੰ ਕੋਈ ਮਤਲਬ ਅਕਲ ਹੀ ਨਹੀਂ, ਜਦ- ਜਿਹੜਾ ਬੰਦਾ ਕਹਿੰਦਾ ਜੀ ਮੈਂ ਆਪਣੇ ਹੋਸ਼ ਵਾਸਤੇ ਨਹੀਂ ਗਾ, ਰਾਤ ਉਹਦੀ ਦਾਰੂ ਲੱਥੀ ਹੈ ਜੀ, ਹੁਣ ਸਵੇਰੇ ਉਹ ਬੰਦਾ ਆਪਣਾ ਆਰਾਮ ਨਾਲ ਬੈਠਾ ਹੈ। ਸਵੇਰੇ ਅਸੀਂ ਆਏ ਹਾਂ ਤੇ ਉਹਦੇ ਬਿਆਨ ਲੈ ਰਹੇ ਹਾਂ, ਉਹਨੂੰ ਬਾਹਰ ਪ੍ਰਾਈਵੇਟ ਕਮਰੇ 'ਚ ਬਿਠਾ ਕੇ ਆਪਣਾ ਉਹਦੇ ਸੈੱਲ ਤੋਂ ਬਾਹਰ ਕੱਢ ਕੇ, ਤੇ ਉੱਥੇ ਮਤਲਬ ਉਹ ਉਸ ਚੀਜ਼ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ ਜੀ ਫੋਨ 'ਚ, ਉਹਨੂੰ ਬਿਠਾਇਆ ਹੋਇਆ ਸੀ। ਸਾਡੇ ਆਉਂਦਿਆਂ ਫਿਰ ਇਹਨਾਂ ਨੇ ਫਟਾਫਟ ਉਹਨੂੰ ਅੰਦਰ ਮਤਲਬ ਜੇਲ੍ਹ 'ਚ ਪਾਇਆ ਫਟਾਫਟ ਕਿ ਵੀ ਉਹ ਆ ਗਏ ਨੇ। ਤੇ ਬਾਕੀ ਸਾਡੀ ਮੰਗ ਇਹ ਹੈ ਜੀ ਭਾਜੀ ਇਹਨੂੰ ਮਤਲਬ ਮੰਨ ਲਓ ਇੱਦਾਂ ਜੇ ਸਾਡਾ ਭਰਾ ਜਿਹਨੇ ਮਤਲਬ ਜਿਹਦੀ ਜਾਨ ਲਈ ਹੈ ਤੇ ਇਹ ਬੰਦਾ ਅੱਜ ਇੱਦਾਂ ਹੀ ਚੱਲ ਜਾਵੇ, ਮਤਲਬ ਮੰਨ ਲਓ ਇਹ ਕਹਿੰਦੇ ਜੀ ਇਹ ਬੇਲੇਬਲ ਅਫੈਂਸ ਹੈ, ਥਾਣੇ ਤੋਂ ਬੇਲ ਹੋ ਜਾਣੀ ਹੈ, ਜੋ ਕਿ ਸਾਨੂੰ ਇਦਾਂ ਲੱਗਦਾ ਜੀ ਫਿਰ ਫਰਦਰ ਨੱਬੇ ਡੇਜ਼ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰੂਗੀ ਤੇ ਨੱਬੇ ਡੇਜ਼ ਹੁਣ ਇਹ ਗੁਰਦਾਸਪੁਰ ਦਾ ਬੰਦਾ, ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ, ਅਸੀਂ ਵਪਾਰੀ ਬੰਦੇ ਆ, ਮੰਨ ਲਓ ਅਸੀਂ ਕਿੱਥੋਂ ਧਿਆਨ ਦੇਵਾਂਗੇ ਜੀ ਇਹਦਾ, ਇਹਨੂੰ ਕਿੱਥੋਂ ਲੱਭਾਂਗੇ ਅਸੀਂ? ਇਹ ਮੰਨ ਲਓ ਉਹਨਾਂ ਨੱਬੇ ਦਿਨਾਂ ਦੇ ਵਿੱਚ ਅਗਰ ਬਾਹਰ ਚਲਾ ਜਾਂਦਾ, ਦੇਸ਼ ਛੱਡ ਜਾਂਦਾ, ਅਸੀਂ ਕੀ ਕਰ ਲਾਂਗੇ ਜੀ?
ਹੂੰ।
ਸਾਡੇ ਕੋਲ ਅਸੀਂ ਕਿੱਥੇ ਲੱਭਾਂਗੇ?
ਮੇਰਾ ਨਾਮ ਪਰਮਦੀਪ ਸਿੰਘ ਹੈਗਾ ਜੀ, ਮੈਂ ਚੰਡੀਗੜ੍ਹ ਦਾ ਨਿਵਾਸੀ ਹੈਗਾ। ਮੇਰਾ ਇਹ ਮਾਸੀ ਦਾ ਬੇਟਾ ਲੱਗਦਾ ਸੀਗਾ। ਜੋ ਮੈਨੂੰ ਪਤਾ ਲੱਗਿਆ ਹੈਗਾ, ਜਦੋਂ ਮੇਰੇ ਹੱਥ ਦੇ ਵਿੱਚ ਐਫ ਆਈ ਆਰ ਆਈ ਹੈ ਅਤੇ ਐਫ ਆਈ ਆਰ ਦੇ ਵਿੱਚ ਅਤੇ ਜੋ ਹਕੀਕਤ ਸੀਗਾ ਉਹਦੇ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈਗਾ। ਜੋ ਇਹ ਕਹਿ ਰਹੇ ਹੈਗੇ ਆ ਕਿ ਪੁਲਿਸ ਵਾਲੇ ਕਿ ਅਸੀਂ ਉਹਨੂੰ ਜਿਹੜਾ ਹੈਗਾ ਮੌਕੇ ਦੇ ਵਿੱਚ ਫੜਿਆ, ਜੋ ਐਫ ਆਈ ਆਰ ਦੇ ਵਿੱਚ ਵੀ ਇਹ ਲਿਖ ਰਹੇ ਹੈਗੇ ਆ ਕਿ ਜਦੋਂ ਉਸ ਬੰਦੇ ਨੇ ਇਹ ਇੰਸੀ ਇੰਸੀਡੈਂਟ ਕੀਤਾ ਹੈਗਾ, ਜਦੋਂ ਸਿਰ ਦੇ ਉੱਪਰੋਂ ਟਾਇਰ ਨਿਕਲ ਗਿਆ ਅਤੇ ਇਹ ਗੱਡੀ ਖੜ੍ਹਾ ਕੇ ਬੈਠ ਗਿਆ ਉਹ ਬੰਦਾ। ਜਦ ਕਿ ਹਕੀਕਤ ਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਹੈ, ਉੱਧਰ ਦੇ ਜਿਹੜੇ ਚਸ਼ਮਦੀਦ ਬੰਦੇ ਵੀ ਸੀਗੇ, ਉਹਨਾਂ ਨੇ ਇਹ ਕਿਹਾ ਹੈਗਾ ਕਿ ਉਹ ਬੰਦਾ ਜਿਹੜਾ ਹੈਗਾ ਦੌੜ ਗਿਆ ਸੀ, ਅੱਗੇ ਰਸਤਾ ਨਹੀਂ ਸੀਗਾ ਅਤੇ ਇੱਕ ਜਗ੍ਹਾ 'ਤੇ ਉਹ ਰੁਕ ਗਿਆ ਅਤੇ ਉੱਧਰ ਫਿਰ ਇਹਨਾਂ ਨੂੰ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ।
ਇਹ ਤਾਂ ਨਹੀਂ ਨਹੀਂ ਹੈਗਾ ਮੇਰੇ ਕੋਲ ਤੇ ਮੈਂ ਨਾ ਮਤਲਬ ਕੋਈ ਅਪਰੋਚ ਕੀਤੀ ਹੋਵੇ।
ਤਾਂ ਜੋ ਐਫ ਆਈ ਆਰ ਹੈ ਹੋਰ ਜੋ ਹਕੀਕਤ ਹੈ ਉਹ ਬਿਲਕੁਲ ਹੀ ਮੇਲ ਨਹੀਂ ਖਾ ਰਹੀ ਹੈਗੀ ਹੈ।
ਮੇਰੇ ਮੇਰਾ ਕਜ਼ਨ ਹੈ ਜੀ, ਭੂਆ ਜੀ ਦਾ ਬੇਟਾ।
ਸਾਨੂੰ ਉਸ ਚੀਜ਼ ਵਾਸਤੇ ਜਸਟਿਸ ਚਾਹੀਦਾ ਜੀ।
ਡਰਿੰਕ ਵੀ ਕੀਤੀ ਹੋਈ ਸੀ ਜੀ ਉਹਨੇ?
ਉਸ ਬੰਦੇ ਨੇ ਡਰਿੰਕ ਕੀਤੀ ਹੋਈ ਹੈ, ਹਲੇ ਵੀ ਉਹ ਅੱਠ ਘੰਟੇ ਬੀਤ ਗਏ ਆ, ਬਾਰਾਂ ਘੰਟੇ ਬੀਤ ਗਏ ਆ, ਬਟ ਹਲੇ ਵੀ ਉਹ ਹੋਸ਼ 'ਚ ਨਹੀਂ ਆ ਉਹ ਬੰਦਾ, ਅਤੇ ਉਹਨੂੰ ਬਾਹਰ ਬਿਠਾ ਕੇ ਉਹਦੀ ਸੇਵਾ ਕੀਤੀ ਜਾ ਰਹੀ ਸੀਗੀ ਜੀ। ਅਤੇ ਉਹ ਜੋ ਕਿ ਸਾਨੂੰ ਉਹ ਚੀਜ਼ ਗਵਾਰਾ ਹੀ ਨਹੀਂ ਲੱਗ ਰਹੀ ਹੈਗੀ ਕਿ ਇਹ ਕਿਉਂ ਇਹ ਚੀਜ਼ਾਂ ਹੋ ਰਹੀਆਂ ਹੈਗੀਆਂ।
ਨਹੀਂ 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 ਭਾਜੀ, ਆਪਣਾ ਇਹ ਇੱਧਰੋਂ ਜਾ ਰਿਹਾ, ਅਸੀਂ ਆਪਣਾ ਅਗਰ
ਜੀ ਸਟੈਪ ਕੀ ਹੋਏਗਾ ਜੀ?
ਅਸੀਂ ਜੋ ਹੋ ਸਕਦਾ ਆਪਣੇ ਵੱਲੋਂ ਹਾਇਰ ਅਥਾਰਟੀ ਵੱਲ ਅਪੀਲ ਕਰਾਂਗੇ, ਜੋ ਬਣ ਸਕਦਾ ਆਪਾਂ ਉਹ ਕਰਾਂਗੇ।
ਅਸੀਂ ਮੰਨ ਲਓ ਅਸੀਂ ਟੋਲ ਤੋਂ ਬਾਹਰ ਅਲਫਾ ਵਨ ਵੱਲ ਜਾ ਰਹੇ ਹਾਂ ਤੇ ਇਹ ਉਸੇ ਡਾਇਰੈਕਸ਼ਨ 'ਚ ਜਾ ਰਿਹਾ ਜੀ ਤੇ ਪਿੱਛੋਂ ਹਿੱਟ ਕੀਤਾ ਇਹਨੂੰ।
ਜੇ ਪ੍ਰੋਟੈਸਟ ਵੀ ਕਰਨਾ ਪਿਆ ਤਾਂ ਅਸੀਂ ਡੈਫੀਨੇਟਲੀ ਅਸੀਂ ਪ੍ਰੋਟੈਸਟ ਵੱਲ ਵੀ ਜਾਵਾਂਗੇ। ਜਿਸ ਦੇ ਦਰਵਾਜ਼ੇ 'ਤੇ ਅਸੀਂ ਖੜਖੜਾਉਣਾ ਤਾਂ ਆਪਾਂ ਉੱਥੇ ਜਾਵਾਂਗੇ ਹੀ ਜਾਵਾਂਗੇ। ਜੋ ਹੋ ਸਕਦਾ ਹੋਏਗਾ ਅਸੀਂ ਆਪਣੇ ਵੱਲੋਂ ਪੂਰਾ ਕਰਾਂਗੇ, ਬਟ ਸਾਨੂੰ ਇਨਸਾਫ ਚਾਹੀਦਾ ਜੀ। ਜਾਣਾ ਜਾਣ ਦੇਣਾ ਚਾਹੁੰਦੇ ਉਸ ਬੰਦੇ ਦੀ ਜਿਹਦੇ ਜਿਹਦਾ ਇੱਕ ਪੰਜ ਸਾਲ ਦਾ ਛੋਟਾ ਜਿਹਾ ਬੱਚਾ ਹੈਗਾ, ਬ੍ਰੈਡ ਅਰਨਰ ਇਕੱਲਾ ਹੈਗਾ ਫੈਮਿਲੀ ਦੇ ਵਿੱਚ, ਅਤੇ ਜੇ ਉਹ ਉਸਦਾ ਹੁਣ ਅੱਗੇ ਰੋਜ਼ੀ ਰੋਟੀ ਦਾ ਕੀ ਹੈਗਾ? ਸਾਨੂੰ ਦੱਸਿਆ ਜਾਏ ਕਿ ਅੱਗੇ ਸਾਡੇ ਲਈ ਉਸਦੇ ਵਾਸਤੇ, ਉਹਦੇ ਪਰਿਵਾਰ ਵਾਸਤੇ ਅੱਗੇ ਕੀ ਹੈਗਾ, ਉਹ ਕਿਵੇਂ ਕਰ ਪਾਉਣਗੇ, ਅੱਗੇ ਗੁਜ਼ਾਰਾ ਕਿਵੇਂ ਕਰਨਗੇ?
ਹਾਂਜੀ ਸਰ, ਰਾਤ
ਹਾਂ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਸੀ ਚਮਰੰਗ ਰੋਡ ਦੇ ਕੋਲ, ਕੀ ਸਰ ਮਾਮਲਾ?
ਕੱਲ੍ਹ ਹਾਂਜੀ ਇੱਕ ਐਕਸੀਡੈਂਟ ਹੋਇਆ ਸੀ ਕੱਲ੍ਹ ਜੀ, ਕਾਰ ਦਾ ਅਤੇ ਮੋਟਰਸਾਈਕਲ ਦਾ। ਉਹਦੇ 'ਚ ਗੁਰਪ੍ਰੀਤ ਸੀ ਲੜਕਾ ਇੱਕ, ਪੁੱਤਰ ਮਨੋਹਰ ਸਿੰਘ, ਇਹਦੀ ਡੈਥ ਹੋ ਗਈ ਸੀ। ਕਾਰ ਚਾਲਕ ਜਿਹੜਾ ਉਹ ਜਤਿੰਦਰ ਸਿੰਘ ਸੀ, ਸਨ of Ran Ranbir Singh, Kot Jograj ਦਾ ਰਹਿਣ ਵਾਲਾ ਕਾਹਨੂੰਵਾਨ ਤੋਂ। ਅਤੇ ਕਾਨੂੰਨ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਗਈ ਹੈ, ਪਰਚਾ ਦਰਜ ਹੋ ਚੁੱਕਾ।
ਕਾਰ ਵਾਲਾ ਕਿੱਥੋਂ ਦਾ ਹੈਗਾ ਸੀ ਸਰ ਇਹ?
ਇਹ ਕਾਰ ਵਾਲਾ ਕਾਹਨੂੰਵਾਨ ਦਾ ਜੀ, ਜੋਗਰਾਜ ਸਿੰਘ ਕਾਹਨੂੰਵਾਨ।
ਸਰ ਨੇ ਕੋਈ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਇਆ ਸੀ ਜੀ।
ਡਰਿੰਕ ਕੀਤੀ ਸੀ ਜੀ ਇਹਨਾਂ ਨੇ?
ਜੀ।
ਸਰ, ਉਹਨਾਂ ਪਰਿਵਾਰ ਨੂੰ ਅਹ, ਵਿਸ਼ਵਾਸ।
ਹਾਂਜੀ।